ਇੱਧਰ ਆ ਗੁਰਦੁਆਰਾ ਸਾਹਿਬ। ਤੇ ਚਲੋ ਪਹਿਲਾਂ ਚੱਲੀਏ ਬਾਉਲੀ ਸਾਹਿਬ। ਤੇ ਇਹ ਆ ਬਾਉਲੀ ਸਾਹਿਬ ਦਾ ਪਵਿੱਤਰ ਖੂਹ, ਜਿੱਥੋਂ ਪਾਣੀ ਸਰੋਵਰ 'ਚ ਜਾਂਦਾ। ਤੇ ਲਓ ਜੀ, ਅਸੀਂ ਪੁੱਜ ਗਏ ਗੁਰਦੁਆਰਾ ਬਾਠ ਸਾਹਿਬ। ਤੇ ਚੱਲਦੇ ਆ, ਇੱਥੋਂ 2-3 ਕਿਲੋਮੀਟਰ ਅੱਗੇ ਆ ਗੁਰਦੁਆਰਾ ਸਾਹਿਬ, ਤੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਲਓ ਜੀ, ਅਸੀਂ ਪੁੱਜ ਗਏ ਗੁਰਦੁਆਰਾ ਸ਼੍ਰੀ ਬਾਠ ਸਾਹਿਬ। ਤੇ ਗੁਰਦੁਆਰੇ ਦੀ ਇਮਾਰਤ ਇੱਥੇ ਦਿਖਾਈ ਦਿੰਦੀ ਆ। ਤੇ ਚੱਲਦੇ ਆ, ਸਭ ਤੋਂ ਪਹਿਲਾਂ ਤਾਂ ਲਾਉਂਦੇ ਆ ਮੋਟਰਸਾਈਕਲ ਪਾਰਕਿੰਗ, ਤੇ ਚੱਲਦੇ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਵਾਉਂਦੇ ਆ ਨਾਲ ਨਾਲ ਦਰਸ਼ਨ। ਇੱਧਰ ਆ ਗੁਰਦੁਆਰੇ ਦੀ ਪਾਰਕਿੰਗ ਤੇ ਇੱਧਰ ਆ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਜੋੜੇ ਉਤਾਰ ਲਈਏ। ਤੇ ਚਲੋ ਪਹਿਲਾਂ ਚੱਲੀਏ ਬਾਉਲੀ ਸਾਹਿਬ। ਚੱਲੀਏ, ਪਹਿਲਾਂ ਦਰਸ਼ਨ ਕਰੀਏ। ਇਹ ਆ ਪਵਿੱਤਰ ਬਾਉਲੀ ਸਾਹਿਬ। ਤੇ ਇਹ ਆ ਬਾਉਲੀ ਸਾਹਿਬ ਦਾ ਪਵਿੱਤਰ ਖੂਹ, ਜਿੱਥੋਂ ਪਾਣੀ ਸਰੋਵਰ 'ਚ ਜਾਂਦਾ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਬਾਠ ਸਾਹਿਬ, ਜ਼ਿਲ੍ਹਾ ਪਠਾਨਕੋਟ। ਤੇ ਚਲੋ ਦਰਸ਼ਨ ਕਰਦੇ ਆ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ, ਠੀਕ ਹੈ।
ਵੀਡੀਓ ਨਾਲ ਲਾਈਕ ਕਰ ਦਿਓ, ਚੈਨਲ ਦੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਓ, ਕਾਫੀ ਸੋਹਣੇ ਸੋਹਣੇ ਬਲੌਗ ਆ ਰਹੇ ਆ, ਸ਼ੇਅਰ ਕਰ ਦਿਓ।
ਠੀਕ। ਤੇ ਇਹ ਸੀ ਪਵਿੱਤਰ ਬਾਉਲੀ ਸਾਹਿਬ, ਤੇ ਇਹਦੇ ਨਾਲ ਹੀ ਛੋਟਾ ਜਿਹਾ ਅੱਗੇ ਬਾਜ਼ਾਰ ਵੀ ਆ।
ਨਾਲ ਇੱਧਰ ਗੁਰਦੁਆਰਾ ਸਾਹਿਬ।
ਤੇ ਚਲੋ ਹੁਣ ਅੱਗੇ ਚੱਲਦੇ ਬਾਠ ਸਾਹਿਬ ਗੁਰਦੁਆਰਾ ਤੇ ਦਰਸ਼ਨ ਕਰਦੇ ਆ। ਤੇ ਮੁਹਾਰਨੀ, ਚਲੋ ਦਰਸ਼ਨ ਕਰੀਏ।
ਚਲੋ ਜੀ, ਹੁਣ ਤੁਹਾਨੂੰ ਬਾਬਾ ਜੀ ਦਾ ਤਪ ਸਥਾਨ ਦਿਖਾਉਂਦੇ ਹਾਂ, ਬਾਬਾ ਸ਼੍ਰੀ ਚੰਦ ਜੀ ਦਾ। ਤੇ ਚਲੋ ਕਰਾਉਂਦੇ ਤੁਹਾਨੂੰ ਦਰਸ਼ਨ। ਇੱਦਾਂ ਹੀ ਵੀਡੀਓ ਬਣੇ ਤੇ ਚੈਨਲ ਤੇ ਨਵੇਂ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਤੇ ਕਰਾਉਂਦੇ ਤੁਹਾਨੂੰ ਦਰਸ਼ਨ। ਤੇ ਸਾਰੇ ਜਣੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖਿਓ। ਤੇ ਚਲੋ ਹੁਣ ਚਲੀਏ, ਟੇਕ ਕੇ ਆਈਏ ਮੱਥਾ, ਤੇ ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਚਲੋ ਚਲੀਏ ਜੀ। ਤੇ ਲੋ ਜੀ ਸੰਗਤੇ, ਅੱਗੇ ਦੇਖੋ ਜੀ, ਚਿਰਾਗ ਆ, ਦੇਸੀ ਘੇ ਨਾਲ ਚਿਰਾਗ ਚੱਲਦੇ ਪਏ ਆ। ਤੇ ਚਲੋ ਹੁਣ ਆਪਾਂ ਚੱਲਦੇ ਆਂ ਬਾਹਰ, ਤੁਹਾਨੂੰ ਬਾਹਰ ਦਿਖਾਉਂਦੇ ਆ। ਤੇ ਲੋ ਜੀ, ਕਰੋ ਦਰਸ਼ਨ ਜੀ। ਤੇ ਲੋ ਜੀ, ਗੁਰੂ ਦੀ ਪਿਆਰੀ ਸੰਗਤੋ, ਆਪਾਂ ਦਰਸ਼ਨ ਕਰ ਲਏ। ਹੋਪ ਤੁਸੀਂ ਵੀ ਖੁੱਲੇ ਦਰਸ਼ਨ ਕੀਤੇ ਹੋਗੇ। ਤੇ ਇਹ ਗੁਰਦੁਆਰਾ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਦਾ ਵਾ, ਤੇ ਜਿਹੜੇ ਕਿ ਗੁਰੂ ਨਾਨਕ ਦੇਵ ਜੀ ਸਾਡੀ ਪਹਿਲੀ ਪਾਤਸ਼ਾਹੀ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ। ਤੇ ਕਿਹਾ ਜਾਂਦਾ ਇੱਥੇ 62 ਸਾਲ ਬਾਬਾ ਜੀ ਨੇ ਤਪ ਕੀਤਾ ਵਾ। ਤੇ ਇੱਥੇ ਬਾਕੀ ਫੁੱਲ ਇਤਿਹਾਸ ਲਿਖਿਆ ਹੋਇਆ ਵਾ। ਤੇ ਇਹੀ 62 ਸਾਲ ਦੇ ਕਰਕੇ ਇੱਥੇ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਕਹਿੰਦੇ ਆ, ਤੇ ਉੱਥੋਂ ਇਹ ਨਾਂ ਸ਼੍ਰੀ ਬਾਠ ਸਾਹਿਬ ਪਿਆ। ਤੇ ਬਾਕੀ ਗੁਰੂ ਹਰਗੋਬਿੰਦ ਸਿੰਘ ਜੀ ਤੇ ਗੁਰੂ ਅਰਜਨ ਦੇਵ ਜੀ ਵੀ ਇੱਥੇ ਆਏ ਆ, ਉਹਨਾਂ ਨੇ ਵੀ ਦਰਸ਼ਨ ਦਿੱਤੇ ਇੱਥੇ ਆਪਣੇ। ਤੇ ਬਾਕੀ ਤੁਸੀਂ ਵੀਡੀਓ ਰੋਕ ਕੇ, ਪੌਜ਼ ਕਰਕੇ ਫੁੱਲ ਤੁਸੀਂ ਪੂਰਾ ਇਤਿਹਾਸ ਪੜ੍ਹ ਸਕਦੇ ਆ। ਤੇ ਇੱਥੇ ਇੰਗਲਿਸ਼ 'ਚ ਵੀ ਪੂਰਾ ਇਤਿਹਾਸ ਲਿਖਿਆ ਹੋਇਆ।
ਗੁਰਦੁਆਰਾ ਬਾਠ ਸਾਹਿਬ ਤੇ ਉਧਰਲੇ ਪਾਸੇ ਸ਼੍ਰੀ ਚੰਦ ਜੀ ਦਾ ਗੁਰਦੁਆਰਾ। ਤੇ ਇੱਧਰ ਨੀਚੇ ਲੰਗਰ ਹਾਲ ਆ ਤੇ ਬਾਕੀ ਇਹ ਸਾਰਾ ਗੁਰਦੁਆਰਾ ਬਾਠ ਸਾਹਿਬ। ਦਰਸ਼ਨ ਕਰੋ।
ਤੇ ਲੋ ਜੀ ਸੰਗਤੇ, ਇੱਥੇ ਮੇਲਾ ਲੱਗ ਕੇ ਵੀ ਹਟਿਆ ਤੇ ਆਪਾਂ ਥੋੜਾ ਲੇਟ ਹੋ ਗਏ ਵੀਡੀਓ ਬਣਾਉਣ ਤੇ, ਤੇ ਇੱਥੇ ਹੀ ਅੱਜ ਦਾ ਬਲੌਗ ਐਂਡ ਕਰਦੇ ਹਾਂ। ਇਹ ਸੀ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ। ਤੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ।